ਹਾਂਜੀ, ਸਤਿ ਸ਼੍ਰੀ ਅਕਾਲ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Trend Boutique ਤੇ। ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਰਿਕਵੈਸਟ ਹੈ ਜੀ, ਚੈਨਲ ਨੂੰ ਜਰੂਰ ਸ਼ੇਅਰ, ਸਬਸਕ੍ਰਾਈਬ, ਲਾਈਕ, ਕਮੈਂਟ ਕਰਿਓ, ਇੰਸਟਾਗ੍ਰਾਮ ਤੇ ਫੋਲੋ ਕਰਿਓ ਤੇ YouTube ਤੇ ਜਰੂਰ ਚੈਨਲ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਅੱਜ ਦੀ ਵੀਡੀਓ ਮੈਂ ਤੁਹਾਡੇ ਲਈ ਡਿਸਕਾਊਂਟ ਵਾਲੀ ਬਣਾ ਰਹੀ ਹਾਂ। ਸਾਰੇ ਸੂਟ ਅੱਜ ਦੇ ਡਿਸਕਾਊਂਟ ਤੇ ਆ ਤੇ ਆਪਾਂ ਇਹ ਸੂਟ ਪਸ਼ਮੀਨੇ ਦੇ, ਤੁਹਾਨੂੰ ਜਿਹੜਾ ਜਿਹੜਾ ਸੂਟ ਆਏਗਾ, ਸਭ ਸੂਟ, ਹਰੇਕ ਸੂਟ 'ਚ ਡਿਸਕਾਊਂਟ ਹੋਏਗਾ ਤੇ ਬਿਲਕੁਲ ਬ੍ਰਾਂਡ ਸਟੱਫ ਹੋਏਗਾ। ਇਹ ਨਹੀਂ ਵੀ ਇਹਦੇ ਸਟੱਫ 'ਚ ਕੋਈ ਨੁਕਸ ਹੋਏਗਾ। ਤੇ ਤਾਂ ਕਰਕੇ ਅਸੀਂ ਇਹ ਸਟੱਫ, ਕਿਉਂਕਿ ਹੁਣ ਅਸੀਂ ਕਾਫੀ ਸਾਡੇ ਕੋਲ ਸਿਲਕ ਵਿੱਚ ਸੂਟ ਅੱਗੇ ਬਣ ਰਹੇ ਆ ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹ ਸਟੱਫ ਭੈਣਾਂ ਨੂੰ ਮਿਲ ਜਾਏ ਤਾਂ ਕਿ ਉਹ ਸਟਿਚਿੰਗ ਕਰਾ ਕੇ ਪਾ ਸਕਣ। ਤੇ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨ ਤੇ ਦੱਸਣ ਕਿ ਕਿਸ ਤਰ੍ਹਾਂ ਦੇ ਸੂਟ ਲੱਗੇ। ਪ੍ਰਿੰਟ ਸੂਟ ਆ ਪਸ਼ਮੀਨੇ ਦਾ, ਨਾਲ ਪਸ਼ਮੀਨੇ ਦੀ ਬਾਟਮ। ਤੁਸੀਂ ਦੇਖ ਸਕਦੇ ਬ੍ਰਾਂਡ ਸਟੱਫ ਆ, ਕੋਈ ਐ ਨਹੀਂ ਕਿ ਆਪਾਂ ਸੇਲ ਡਿਸਕਾਊਂਟ ਲਾਇਆ ਤੇ ਕੋਈ ਸਟੱਫ ਮਾੜਾ ਹੋਏਗਾ, ਇੱਦਾਂ ਦਾ ਕੁਛ ਨਹੀਂ ਹੈਗਾ। ਤੇ ਦੁਪੱਟਾ ਤੁਸੀਂ ਸਾਡੇ ਕੋਲ ਰੈਡੀ ਕਰਾਉਣਾ ਤੇ ਕਰਵਾ ਸਕਦੇ, ਅਗਰ ਇਸੇ ਤਰ੍ਹਾਂ ਅਨਸਟਿਚ ਮੰਗਵਾਉਣਾ ਤੇ ਤਾਂ ਵੀ ਮੰਗਵਾ ਸਕਦੇ ਆ। ਸਟੱਫ ਬਹੁਤ ਸੋਹਣਾ ਵਾ। ਪ੍ਰਿੰਟ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਤੁਹਾਨੂੰ ਲੱਗਦਾ ਕਿ ਕੁਛ ਇਹ 'ਚ ਹੋਏਗਾ। ਦੇਖੋ ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ। ਦੇਖੋ ਪ੍ਰਿੰਟ ਬਹੁਤ ਪਿਆਰਾ ਵਾ, ਕੋਈ ਇੱਦਾਂ ਨਹੀਂ ਹੈਗਾ ਵੀ ਪ੍ਰਿੰਟ ਨਹੀਂ ਆ। ਦੇਖੋ ਨਾਲ ਬਾਟਮ ਮੈਚਿੰਗ, ਬਹੁਤ ਸੋਹਣਾ ਸੂਟ ਆ। ਲੇਸ ਵਗੈਰਾ ਕਰਕੇ ਤੁਸੀਂ ਸਟਿਚਿੰਗ ਕਰ ਸਕਦੇ ਹੋ। ਅਗਰ ਤੁਸੀਂ ਬਾਟਮ ਤੇ ਵਰਕ ਕਰਾਉਣਾ ਤੇ ਦੱਸ ਸਕਦੇ ਆ। ਇਸੇ ਤਰ੍ਹਾਂ ਕਿਉਂਕਿ ਸਾਡੇ ਸਾਰੇ ਕੋਲ ਸਾਡੇ ਕੋਲ ਇੱਕ ਇੱਕ ਸੂਟ ਹੈ ਤੇ ਇਸ ਕਰਕੇ ਅਸੀਂ ਸੇਲ ਲਗਾ ਰਹੇ ਹਾਂ ਕਿ ਤਾਂ ਕਿ ਇਹਦੇ ਨਾਲ ਦਾ ਤੁਹਾਨੂੰ ਸੇਮ ਪ੍ਰਿੰਟ ਨਹੀਂ ਮਿਲੇਗਾ। ਮੰਨ ਲਓ ਪਸ਼ਮੀਨਾ ਤੇ ਮਿਲ ਜਾਏਗਾ, ਕਟਰਾਈ ਵੀ ਮਿਲ ਜਾਏਗੀ, ਸਭ ਕੁਝ ਮਿਲ ਜਾਏਗਾ, ਪਰ ਇੱਕ ਇੱਕ ਹੀ ਸੂਟ ਹੈ, ਇਸ ਕਰਕੇ ਲਗਾ ਰਹੇ ਹਾਂ। ਇਸ ਤਰ੍ਹਾਂ ਦੇ ਸੂਟ ਤੁਸੀਂ ਦੇਖਿਓ ਆਪਾਂ ਸਟਿਚ ਕਰਕੇ ਪਹਿਲਾਂ ਸੇਲ ਕੀਤੇ ਹੋਏ, ਇਹਨਾਂ 'ਚ ਕੋਈ ਕੰਪਲੇਂਟ ਵਾਲਾ ਕੰਮ ਨਹੀਂ ਹੈਗਾ। ਬਿਲਕੁਲ ਰਾਮਟੈਕਸ ਦੀ ਦੇਖੋ ਬਾਟਮ ਹੈ, ਕਰੀਮ ਸ਼ੇਡ ਦੀ ਬਾਟਮ ਆ ਤੇ ਸ਼ਰਟ ਵਰਕ ਹੈ ਤੇ ਕਟਰਾਈ ਹੈ। ਇਹ ਦੇਖੋ ਕਟਰਾਈ ਹੈ, ਬਿਲਕੁਲ ਬ੍ਰਾਂਡ ਸਟੱਫ ਹੈ। ਤੇ ਜੋ ਸਟੱਫ ਦਾ ਮਤਲਬ ਸੀ ਆਪਣਾ ਮਾਰਜਨ ਛੱਡਤਾ, ਬਾਕੀ ਸਟੱਫ ਦਾ ਜੋ ਹੈਗਾ ਤੇ ਉਹੀ ਸਿਰਫ ਓਨਲੀ ਤੁਹਾਡੇ ਕੋਲ ਲੈ ਰਹੇ ਹਾਂ। ਠੀਕ ਹੈ ਜੀ। ਜੇ ਆਹ ਦੇਖੋ ਕਟਰਾਈ ਦਾ ਸੂਟ ਆਪਾਂ ਤੁਹਾਨੂੰ ਸਟਿਚ ਵੀ ਦਿਖਾਉਂਦੇ ਹਾਂ। ਸੇਮ ਪਸ਼ਮੀਨੇ ਦੀ ਮੈਂ ਤੁਹਾਨੂੰ ਪਹਿਲਾਂ ਬਾਟਮ ਦਿਖਾਈ, ਇਹ ਸੇਮ ਹੀ ਆ ਡਿਜ਼ਾਈਨਰ, ਤੇ ਤੁਸੀਂ ਸੇਮ ਇਸ ਤਰ੍ਹਾਂ ਡਿਜ਼ਾਈਨ ਵੀ ਬਣਾ ਸਕਦੇ ਆ। ਇਹ ਬਾਟਮ ਦਾ ਡਿਜ਼ਾਈਨ ਆ ਜਾਏਗਾ, ਸ਼ਰਟ ਨਾਲ ਦਾ ਲਾ ਕੇ ਆਪਾਂ ਬਣਾਇਆ ਹੋਇਆ ਤੇ ਸ਼ਰਟ ਤੇ ਵੀ ਆਪਾਂ ਡਿਜ਼ਾਈਨ ਦਿੱਤਾ। ਸਾਡੇ ਸੂਟ ਤੁਸੀਂ ਹਮੇਸ਼ਾ ਦੇਖੋਗੇ ਕੁਛ ਨਾ ਕੁਛ, ਇਹ ਨਹੀਂ ਵੀ ਆਪਾਂ ਪਲੇਨ ਆ ਤੇ ਜਾਂ ਪ੍ਰਿੰਟ ਆ ਤੇ ਉੱਤੇ ਕੁਛ ਡਿਫਰੈਂਟ ਹੀ ਨਹੀਂ ਹੋਏਗਾ, ਹਮੇਸ਼ਾ ਹੀ ਡਿਫਰੈਂਟ ਹੋਏਗਾ। ਇਹ ਦੇਖੋ ਇਹ ਬਾਜੂ ਦਾ ਡਿਜ਼ਾਈਨ ਆ, ਇਹ ਨੈਕ ਦਾ ਡਿਜ਼ਾਈਨ ਆ, ਨਾਲ ਆਪਾਂ ਪਾਈਪਿੰਗ ਦਿੱਤੀ ਹੁੰਦੀ ਹੈ, ਕੋਈ ਸਿੰਪਲ ਨਹੀਂ ਹੁੰਦਾ ਹੈਗਾ। ਇਹ ਬਾਜੂ ਤੇ ਤੇ ਇਹ ਪਾਈਪਿੰਗ ਦਿੱਤੀ ਬਾਟਮ ਨਾਲ ਦੀ, ਤੁਹਾਨੂੰ ਆਈਡੀਆ ਹੋ ਜਾਏਗਾ ਇਸ ਤਰ੍ਹਾਂ ਦੇਖ ਕੇ।
ਇਹਦੀ ਬਾਟਮ ਆ ਤੇ ਇਹ ਇਸ ਦਾ ਘੇਰਾ। ਘੇਰਾ ਦੇਖ ਲਓ, ਬੈਕ ਸਾਈਡ ਤੇ ਵੀ ਸੇਮ ਆ ਤੇ ਅਗਲੀ ਸਾਈਡ ਤੇ ਵੀ ਸੇਮ। ਤੇ ਇਸ ਦਾ ਟਾਈ ਐਂਡ ਡਾਈ ਦੁਪੱਟਾ ਹੈ, ਸੇਮ ਦੁਪੱਟਾ ਹੈ। ਲੇਸ ਹੈ, ਲੇਸ ਵੀ ਟਾਈ ਐਂਡ ਡਾਈ ਕੀਤੀ ਹੋਈ ਹੈ ਤੇ ਨਾਲ ਦੁਪੱਟਾ ਵੀ। ਤੇ ਦੁਪੱਟਾ ਹੈਗਾ ਕੋਟਾ ਡੋਰੀਏ ਦਾ, ਇਹ ਦੇਖੋ। ਠੀਕ ਹੈ ਜੀ। ਇਸ ਤਰ੍ਹਾਂ ਸੂਟ ਆ ਜਿਹੜਾ ਮੈਂ ਤੁਹਾਨੂੰ ਦਿਖਾਇਆ, ਤੁਸੀਂ ਸੇਮ ਸਟਿਚਿੰਗ ਕਰਵਾ ਸਕਦੇ ਹੋ। ਇਸ ਸੂਟ ਦੀ ਵੀ ਕਰਵਾ ਸਕਦੇ ਹੋ ਤੇ ਇਸ ਸੂਟ ਦੀ ਵੀ ਕਰਵਾ ਸਕਦੇ ਆ। ਤੇ ਇਹ ਸਾਡੇ ਕੋਲ ਬਲੈਕ ਆ ਪਲੇਨ ਬਾਟਮ ਨਾਲ, ਇਹਦੀ ਵੀ ਤੁਸੀਂ ਕਰਾ ਸਕਦੇ। ਦੇਖੋ, ਵਿੱਚ ਪ੍ਰਿੰਟ ਅੰਬੀ ਵਾਲਾ ਡਿਜ਼ਾਈਨ, ਇਹਦੀ ਵੀ ਕਰਵਾ ਸਕਦੇ ਆ। ਇੱਕ ਸਾਡਾ ਇੱਕ ਇਹ ਪਸ਼ਮੀਨੇ ਦਾ, ਇਹਦੇ ਵੀ ਨੀਚੇ ਲੇਸ ਨਾਲ ਡਿਜ਼ਾਈਨ ਆ ਫਰੰਟ ਤੇ ਬਾਜੂ ਦੇ ਉੱਤੇ। ਠੀਕ ਹੈ। ਸਾਡੇ ਕੋਲ ਇਹਦੇ ਨਾਲ ਇੱਕ ਸਟਾਲ ਵੀ, ਅਗਰ ਤੁਸੀਂ ਲੈਣਾ ਚਾਹੋ ਲੈ ਸਕਦੇ, ਅਗਰ ਸਕਿਪ ਕਰਨਾ ਤੇ ਤਾਂ ਵੀ ਕਰ ਸਕਦੇ, ਓਨਲੀ ਸੂਟ ਤੁਸੀਂ ਲੈ ਸਕਦੇ ਹੋ। ਇਸੇ ਤਰ੍ਹਾਂ ਪਸ਼ਮੀਨੇ ਦਾ ਤੁਹਾਡੇ ਕੋਲ ਆਲ ਓਵਰ ਇਹ ਵੀ ਸੂਟ ਆ, ਬ੍ਰਾਂਡ ਰਾਮਟੈਕਸ ਦਾ, ਆਲ ਓਵਰ ਸੂਟ ਮਿਲੂਗਾ ਜੀ। ਤੇ ਇਸ ਪ੍ਰਿੰਟ 'ਚ ਓਨਲੀ ਵਨ ਤੁਸੀਂ ਲੈ ਸਕਦੇ ਹੋ। ਅੱਗੇ ਵੀਡੀਓ ਦੇਖੋ ਤੇ ਇਹਦੇ ਵਿੱਚ ਆਹ ਸੂਟ ਮਿਲੇਗਾ, ਨਾਲ ਦੁਪੱਟਾ ਤੇ ਨਾਲ ਤੁਹਾਨੂੰ ਰਾਮਟੈਕਸ ਦੀ ਪਲੇਨ ਬਾਟਮ ਮਿਲੇਗੀ। ਇਹ ਬਹੁਤ ਸੋਹਣਾ ਹੈਗਾ ਵਾ ਸੂਟ, ਮੈਂ ਤੁਹਾਨੂੰ ਖੋਲ੍ਹ ਕੇ ਵੀ ਦਿਖਾ ਦਿੰਦੀ ਹਾਂ, ਇੱਦਾਂ ਦੀ ਗੱਲ ਨਹੀਂ ਹੈਗੀ। ਤੇ ਦੇਖੋ, ਪ੍ਰਿੰਟ ਦੇਖੋ ਕਿੰਨੇ ਸੋਹਣੇ ਆ। ਠੀਕ ਹੈ ਜੀ। ਤੇ ਬਾਟਮ ਨਾਲ ਬਿਲਕੁਲ ਮੈਚ ਕੀਤੀ ਹੁੰਦੀ ਅਸੀਂ। ਠੀਕ ਹੈ। ਤੇ ਨਾਲ ਦੁਪੱਟਾ ਤੁਹਾਨੂੰ ਸੇਮ ਮਿਲ ਜੇਗਾ, ਕਿਉਂਕਿ ਇਹਦੇ ਨਾਲ ਸੀ, ਜਿਹਦੇ ਨਾਲ ਨਹੀਂ ਹੋਏਗਾ ਆਪਾਂ ਉਹ ਤੁਹਾਡੀ ਪਸੰਦ ਨਾਲ ਕਰ ਦਾਂਗੇ। ਇਹ ਇਹਦੇ ਨਾਲ ਆ ਤੇ ਬਹੁਤ ਸੋਹਣਾ ਲਾਈਟ weight ਹੈ, ਕਾਟਨ ਬੇਸ 'ਚ ਦੁਪੱਟਾ, ਸਿਰ ਤੋਂ ਬਿਲਕੁਲ ਨਹੀਂ ਡਿੱਗੂਗਾ। ਹਾਂਜੀ, ਇਹ ਵੀ ਤੁਸੀਂ ਦੇਖ ਲਓ, ਮੈਂ ਖੋਲ੍ਹ ਕੇ ਹੀ ਤੁਹਾਨੂੰ ਦਿਖਾ ਦਿੰਦੀ। ਇਹ ਦੇਖੋ, ਇਹ ਦੇਖੋ ਸੂਟ ਤੇ ਨਾਲ ਇਹਦੇ ਨਾਲ ਟਾਈ ਐਂਡ ਡਾਈ ਪਿਓਰ ਦਾ ਦੁਪੱਟਾ, ਬਿਲਕੁਲ ਸੂਟ ਦੇ ਵਾਲੇ ਕਲਰ ਲੱਗੇ ਹੋਏ ਆ। ਤੇ ਅਗਰ ਤੁਸੀਂ ਚਾਹੋ ਤੇ ਮੈਚਿੰਗ ਸੇਮ ਲੇਸ ਵੀ ਲੈ ਸਕਦੇ ਆ, ਕਿਉਂਕਿ ਅਸੀਂ ਸੂਟਾਂ ਨਾਲ ਰੱਖੀ ਹੁੰਦੀ ਨਾਰਮਲ। ਤੇ ਅਗਰ ਤੁਸੀਂ ਨਹੀਂ ਲੈਣਾ ਚਾਹੋ ਤਾਂ ਕੋਈ ਚੱਕਰ ਨਹੀਂ, ਤੁਸੀਂ ਸਕਿਪ ਵੀ ਕਰ ਸਕਦੇ ਆ। ਤੇ ਪਰ ਦੁਪੱਟਾ ਇਹ ਦੇਖੋ, ਟਾਈ ਐਂਡ ਡਾਈ ਹੈ, ਤੁਹਾਨੂੰ ਦਿਖਾ ਦਿੰਦੀ ਹਾਂ। ਬਹੁਤ ਸੋਹਣਾ ਦੁਪੱਟਾ ਹੈ, ਸੂਟ ਦੀ ਲੁੱਕ ਬਹੁਤ ਸੋਹਣੀ ਆਏਗੀ।
ਸਾਰੇ ਕਲਰ ਜਿਹੜੇ ਵੀ ਹੈਗੇ ਨੇ ਵਿੱਚ ਆਪਾਂ ਦਿੱਤੇ ਹੋਏ ਆ ਸੂਟ ਵਾਲੇ, ਤੇ ਤੁਸੀਂ ਇਹ ਲੈ ਸਕਦੇ। ਪਿਓਰ ਦਾ ਦੁਪੱਟਾ ਹੈ, ਇਹ ਦੇਖੋ, ਲਾਈਟ weight, ਬਿਲਕੁਲ ਸੋਹਣਾ, ਤੇ ਕਲਰ ਸਾਰੇ ਸੂਟ ਵਾਲੇ ਆ। ਇਸ ਤਰ੍ਹਾਂ ਇਹ ਹੈ ਬਿਨਾਂ ਦੁਪੱਟੇ ਤੋਂ, ਇਹ ਤੁਸੀਂ ਇੱਦਾਂ ਹੀ ਲੈ ਸਕਦੇ ਹੋ, ਤੇ ਅਗਰ ਕਹੋਗੇ ਤਾਂ ਅਸੀਂ ਤੁਹਾਨੂੰ ਦੁਪੱਟਾ ਡਾਈ ਕਰਾ ਦਾਂਗੇ। ਹਾਂਜੀ, ਬਾਕੀ ਰਾਮਟੈਕਸ ਦਾ ਪਲੇਨ ਪਸ਼ਮੀਨਾ ਜਾਂ ਤੁਹਾਨੂੰ ਭਵਿੰਦਰਾ ਬ੍ਰਾਂਡ ਦਾ ਸਾਡੇ ਕੋਲ ਮਿਲ ਜਾਏਗਾ ਸਿਲਕ ਪਸ਼ਮੀਨਾ। ਮੰਨ ਲਓ ਐਵੇਂ ਇਹ ਤੁਹਾਨੂੰ ਮਿਲ ਜਾਏਗਾ, ਤੁਸੀਂ ਲੈ ਸਕਦੇ ਹੋ, ਸਾਡੇ ਕੋਲ ਅਵੇਲੇਬਲ ਆ ਪਲੇਨ ਸਟੱਫ। ਤੇ ਉਮੀਦ ਕਰਦੇ ਹਾਂ ਤੁਸੀਂ ਕੋਈ ਵੀ ਕਲਰ ਲੈ ਸਕਦੇ ਹੋ, ਕਾਫੀ ਸਾਡੇ ਕੋਲ ਹੈਗੇ ਕਲਰ, ਇਹ ਦੇਖੋ, ਤੇ ਤੁਸੀਂ ਲੈ ਸਕਦੇ ਹੋ। ਇਹ ਵੀ ਹੈ, ਇਹ ਵੀ ਹੈ। ਤੇ ਉਮੀਦ ਕਰਦੇ ਹਾਂ ਇਸ ਤਰ੍ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਏਗੀ, ਤੇ ਚੈਨਲ ਨੂੰ ਜਰੂਰ ਸ਼ੇਅਰ, ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ ਕਰਿਓ। ਤੇ ਪ੍ਰਿੰਟ ਸੂਟ ਡਿਸਕਾਊਂਟ ਵਾਲੇ ਤੁਸੀਂ ਲੈ ਸਕਦੇ ਹੋ। ਇਹ ਤੁਸੀਂ ਪਲੇਨ ਲੈ ਸਕਦੇ ਹੋ ਜਾਂ ਆਪਣੀ ਪਸੰਦ ਨਾਲ ਵਰਕ ਕਰਾ ਸਕਦੇ ਹੋ। ਇਹਨਾਂ ਤੇ ਕੋਈ ਡਿਸਕਾਊਂਟ ਨਹੀਂ, ਸਿਰਫ ਓਨਲੀ ਪ੍ਰਿੰਟ ਸੂਟਾਂ ਤੇ ਡਿਸਕਾਊਂਟ ਆ, ਕਿਉਂਕਿ ਫਿਰ ਤੁਹਾਨੂੰ ਪਤਾ ਹੀ ਹੈ ਸਿਲਕ ਪਸ਼ਮੀਨਾ ਬਹੁਤ ਬ੍ਰਾਂਡ ਸਟੱਫ ਆ ਭਵਿੰਦਰਾ ਬ੍ਰਾਂਡ ਦਾ, ਤੇ ਦੂਸਰੇ ਵੀ ਸਾਰੇ ਜਿਹੜੇ ਸਟੱਫ ਬ੍ਰਾਂਡ ਆ ਸਾਡੇ ਕੋਲ, ਆਪਣੇ ਕੋਲ ਜਿਹੜਾ ਬ੍ਰਾਂਡ ਆ, ਇਹ ਸਾਰੇ ਹੀ ਰਾਮਟੈਕਸ ਦੇ ਆ, ਤੇ ਇਹਨਾਂ ਤੇ ਕੋਈ ਲੂਈ ਵਗੈਰਾ ਨਹੀਂ ਆਉਂਦੀ, ਤੇ ਇਹ ਸਟੱਫ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਤੇ ਇਹ ਤੁਹਾਨੂੰ ਓਨਲੀ ਜੋ ਵੀ ਸਟੱਫ ਦਾ ਰੇਟ ਆਪਣਾ ਮਾਰਜਨ ਛੱਡ ਕੇ ਜਿਹਦੇ ਨਾਲ ਦੁਪੱਟਾ ਤੁਹਾਨੂੰ ਉਹ ਮਿਲੇਗਾ, ਤੇ ਜੋ ਦੁਪੱਟੇ ਤੋਂ ਬਿਨਾਂ ਤੁਹਾਨੂੰ ਇਹ ਸਾਰੇ ਸੂਟ ਡਿਸਕਾਊਂਟ ਤੇ ਆ, ਤੁਸੀਂ ਲੈ ਸਕਦੇ ਆ। ਅਗਰ ਕੋਈ ਵਰਕ ਵਗੈਰਾ ਕਰਾਉਣਾ ਤੁਸੀਂ ਸਾਡੇ ਨਾਲ ਦੱਸ ਸਕਦੇ। ਸਾਡੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you, bye bye, ਮਿਲਦੇ ਹਾਂ ਅਗਲੀ ਵੀਡੀਓ 'ਚ।